ਦੇਸ਼ ਦੇ ਰੱਖਿਆ ਮੰਤਰੀ ਰਾਜ Rajnath Singh ਅੱਜ ਕੁਰਾਲੀ ਦੇ ਵਿੱਚ ਇੱਕ ਵੱਡੀ ਰੈਲੀ ਨੂੰ ਸੰਬੋਧਨ ਕਰਨ ਵਾਸਤੇ ਆ ਰਹੇ ਨੇ। ਤਸਵੀਰਾਂ ਦਿਖਾ ਦਿੰਦੇ ਹਾਂ ਸਿੱਧੀਆਂ, ਜਿੱਥੇ ਕਿ ਰਾਜਨਾਥ ਸਿੰਘ ਦਾ ਕਾਫਲਾ ਜਿਹੜਾ ਪਹੁੰਚ ਚੁੱਕਾ ਹੈ। ਤਾਂ ਦੂਜੇ ਪਾਸੇ ਤਸਵੀਰ ਦਿਖਾਵਾਂਗੇ ਕਿ ਜਿਹੜੇ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਇਹ ਤੁਸੀਂ ਦੇਖੋ ਕਿ ਸਾਹਮਣੇ ਰਾਜਨਾਥ ਸਿੰਘ ਦਾ ਰਾਜਨਾਥ ਸਿੰਘ ਦਾ ਕਾਫਲਾ ਜਾ ਰਿਹਾ ਹੈ ਤੇ ਦੂਜੇ ਪਾਸੇ ਦੂਜੇ ਪਾਸੇ ਕਾਲੀਆਂ ਝੰਡੀਆਂ ਜਿਹੜੀਆਂ ਕਿਸਾਨਾਂ ਵੱਲੋਂ ਵਿਖਾਈਆਂ ਜਾ ਰਹੀਆਂ ਨੇ। ਸਾਹਮਣੇ ਦਿਖਾ ਦਿਓ ਕਿ ਰਾਜਨਾਥ ਸਿੰਘ ਦਾ ਕਾਫਲਾ ਜਿਹੜਾ ਜਾ ਰਿਹਾ ਹੈ। ਇਹ ਤਸਵੀਰਾਂ ਨੇ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਤੁਸੀਂ ਦੇਖ ਸਕਦੇ ਹੋ ਰਾਜਨਾਥ ਸਿੰਘ ਨੂੰ ਜਿਹੜੇ ਕਿਸਾਨ ਨੇ ਜਿਹੜੇ ਕਾਲੀ ਝੰਡੀਆਂ ਵਿਖਾ ਰਹੇ ਨੇ, ਪੁਲਿਸ ਵਾਲੇ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਨੇ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ ਕਿ ਅੱਜ ਕਿਸਾਨਾਂ ਵੱਲੋਂ ਸਖਤ ਵਿਰੋਧ ਜਿਹੜਾ ਕੀਤਾ ਜਾ ਰਿਹਾ ਹੈ ਰਾਜਨਾਥ ਸਿੰਘ ਦਾ ਕੁਰਾਲੀ ਦੇ ਵਿੱਚ। ਕੁਰਾਲੀ ਦੇ ਵਿੱਚ ਅੱਜ ਵਿਰੋਧ ਜਿਹੜਾ ਕੀਤਾ ਜਾ ਰਿਹਾ ਹੈ। ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਦੇਖੋ ਕਿਸਾਨ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀਲਚੇਅਰ ਦੇ ਉੱਤੇ। ਵੀਲਚੇਅਰ ਦੇ ਉੱਤੇ ਦੇਖੋ ਕਿ ਵਿਰੋਧ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਅੱਗੇ ਜਾ ਰਹੇ ਸੀ ਕਾਫਲੇ ਦੇ ਨਾਲ, ਤਾਂ ਤੁਸੀਂ ਦੇਖੋ ਕਿ ਉਹਨਾਂ ਨੂੰ ਪੁਲਿਸ ਵਾਲੇ ਰੋਕ ਰਹੇ ਨੇ। ਇਹ ਤਸਵੀਰਾਂ ਨੇ। ਦੂਜੇ ਪਾਸੇ ਪੁਲਿਸ ਮੁਲਾਜ਼ਮ ਜਿਹੜੇ ਤੁਸੀਂ ਦੇਖੋ ਕਿ ਕਿਸਾਨ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਤਸਵੀਰਾਂ ਦੇਖੋ, ਗੱਲਬਾਤ ਕਰਨ ਦੀ ਕੋਸ਼ਿਸ਼।
ਉਧਰ ਖੜੇ ਸੀ, ਕਿਹਨੇ ਲਾਈ ਬੱਸ? ਨਹੀਂ, ਗਾਹਾਂ ਨੂੰ ਵਿਸ਼ਵਾਸ ਕਰ ਲਾਂਗੇ ਅਸੀਂ ਅਸੀਂ ਗਾਹਾਂ
ਮੈਂ ਤਾਂ ਤੁਹਾਡੇ ਕੋਲ ਖੜਾ, ਤੁਹਾਡੇ ਨਾਲ ਰੋਕੀ ਖੜਾ।
ਨਹੀਂ, ਤੁਹਾਨੂੰ ਅਸੀਂ ਗਾਹਾਂ ਨੂੰ ਵਿਸ਼ਵਾਸ ਕਰ ਕਿੱਦਾਂ ਗਿਆ ਹੈ? ਸਾਰੇ ਬੰਦੇ ਨਹੀਂ ਗਾਹਾਂ ਗਏ, ਕਿੱਦਾਂ ਗਾਹਾਂ ਆਈ?
ਕਿਹਨੇ ਲਵਾਈ ਹੈ ਬੱਸ?
ਇਹ ਬੱਸ ਉੱਥੇ ਕਿਹਨੇ ਲਵਾਈ ਹੈ?
ਇਹਨੇ ਮੌਕੇ ਤੇ ਤੁਸੀਂ
ਇਹਨੂੰ ਪੁੱਛੋ ਬੱਸ ਕਿਹਨੇ ਲਵਾਈ ਹੈ, ਬੁਲਾ ਲਓ ਇਹਨੂੰ।
ਬਾਅਦ ਦੀਆਂ ਗੱਲਾਂ ਜੀ ਇਹ।
ਕੀ ਗੱਲ ਹੋ ਗਈ ਬਾਈ ਜੀ?
ਇਹਨਾਂ ਨੇ ਬੱਸਾਂ ਨੂੰ ਕਹਿੰਦੇ ਉਰੇ ਖੜ ਕੇ ਵਿਰੋਧ ਕਰੋ ਵੀ ਗਾਹਾਂ ਨਾ ਜਾਇਓ। ਅਸੀਂ ਕਿਹਾ ਵੀ ਠੀਕ, ਗਾਹਾਂ ਟੱਪੂਗੇ ਨਹੀਂ। ਇਹਨਾਂ ਨੇ ਬੱਸ ਮੂਹਰੇ ਕਰਤੀ ਯਾਰ। ਇਹ ਸਾਡੇ ਹੀ ਬੰਦੇ ਸਾਡਾ ਖਾ ਕੇ ਸਾਨੂੰ ਬੇਈਮਾਨੀ ਸਾਡੇ ਨਾਲ ਕਰਦੇ ਯਾਰ ਇਹ।
ਤਾਂ ਬਿਲਕੁਲ ਬਿਲਕੁਲ ਤੁਸੀਂ ਦੇਖੋ ਪੁਲਿਸ ਵਾਲੇ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਕਿਸਾਨ ਜਿਹੜੇ ਭੜਕ ਚੁੱਕੇ ਨੇ। ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਸੀਂ ਜੋ ਵਿਰੋਧ ਕਰਨਾ ਸੀ ਉਸ ਨੂੰ ਲੈ ਕੇ ਪੁਲਿਸ ਮੁਲਾਜ਼ਮਾਂ ਵੱਲੋਂ ਬੱਸ ਅੱਗੇ ਕਰ ਦਿੱਤੀ। ਇਹ ਤਸਵੀਰਾਂ ਨੇ। ਦੂਜੇ ਪਾਸੇ ਦਿਖਾ ਦਿੰਦੇ ਹਾਂ, ਕਿਸਾਨ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਵੀਲਚੇਅਰ ਤੋਂ ਕਿਸਾਨ ਅੱਗੇ ਵਧ ਰਿਹਾ ਸੀ, ਕਿਸਾਨ ਅੱਗੇ ਵੱਧ ਚੁੱਕੇ ਨੇ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਕਿਸਾਨ ਅੱਗੇ ਵੱਧ ਚੁੱਕੇ ਨੇ, ਪੁਲਿਸ ਵਾਲਿਆਂ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਨੇ, ਤਸਵੀਰਾਂ ਨੇ ਕਿ ਪੁਲਿਸ ਵਾਲੇ ਦੇਖੋ ਤੁਸੀਂ ਕਿਸਾਨ ਆਹਮੋ ਸਾਹਮਣੇ ਹੋ ਚੁੱਕੇ ਨੇ। ਇਹ ਤਸਵੀਰਾਂ ਨੇ, ਵੱਧ ਤੋਂ ਵੱਧ ਖਬਰ ਸ਼ੇਅਰ ਕਰਦੇ ਰਹੋ ਕਿ ਪੁਲਿਸ ਵਾਲਿਆਂ ਨਾਲ ਇੱਕ ਆਪਸੀ ਝੜਪ ਜਿਹੜੀ ਤੁਸੀਂ ਦੇਖ ਸਕਦੇ ਹੋ ਕਿ ਹੋ ਚੁੱਕੀ ਹੈ ਕਿਸਾਨਾਂ ਦੀ। ਇਹ ਖਬਰ ਵੱਧ ਤੋਂ ਵੱਧ ਸ਼ੇਅਰ ਕਰਦੇ ਰਹੋ। ਤੁਸੀਂ ਦੇਖੋ ਕਿ ਕਿਵੇਂ ਕਿਸਾਨਾਂ ਦੇ ਨਾਲ ਆਪਸੀ ਝੜਪ ਹੋਈ ਹੈ। ਸਾਹਮਣੇ ਤੁਸੀਂ ਦੇਖੋ ਕਿ ਪੁਲਿਸ ਮੁਲਾਜ਼ਮ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ ਤਾਂ ਕਿਸਾਨ ਅੱਗੇ ਵੱਧਦੇ ਨਜ਼ਰ ਆ ਰਹੇ ਨੇ। ਇਹ ਤੁਸੀਂ ਦੇਖੋ ਨਾਲ ਦੀ ਨਾਲ ਕਿਸਾਨ ਦੀ ਤਸਵੀਰ ਦਿਖਾਉਂਦੇ ਆ ਕਿਵੇਂ ਇਹ ਤਸਵੀਰ ਦਿਖਾਉਂਦੇ ਆ ਕਿ ਕਿਸਾਨਾਂ ਦੇ ਨਾਲ ਪੁਲਿਸ ਦੇ ਨਾਲ ਉਲਝ ਪਏ ਨੇ ਕਿਸਾਨ। ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ, ਜ਼ਿਆਦਾ ਉੱਚਾ ਨਾ ਕਰੋ। ਇਹ ਤੁਸੀਂ ਦੇਖ ਸਕਦੇ ਹੋ ਕਿ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ, ਪਰ ਕਿਸਾਨ ਇਹ ਕਹਿ ਰਹੇ ਨੇ ਕਿ ਅਸੀਂ ਅੱਗੇ ਜਾ ਕੇ ਕਾਫਲਾ ਲੈ ਕੇ ਜਾਣਾ ਆਪਣਾ, ਕਿਉਂਕਿ ਤਾਂ ਬਿਲਕੁਲ ਦੇਖੋ ਤਸਵੀਰ, ਤੁਸੀਂ ਦੇਖੋ ਕਿ ਪੁਲਿਸ ਮੁਲਾਜ਼ਮ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ ਰਾਜਨਾਥ ਸਿੰਘ ਦਾ। ਤੁਸੀਂ ਦੇਖ ਸਕਦੇ ਹੋ ਕਿ ਕਾਲੇ ਝੰਡੇ ਨਾਲ ਵਿਰੋਧ ਕੀਤਾ ਜਾ ਰਿਹਾ ਸੀ, ਪਰ ਉਸ ਤੋਂ ਬਾਅਦ
ਅਸੀਂ ਗਲਤ ਕਰਿਆ, ਤੁਹਾਡੇ ਨਾਲ ਕੋਆਪਰੇਟ ਕਰਦੇ ਹਰੇਕ ਵਾਰੀ।
ਕੀ ਗੱਲ ਹੋ ਗਈ? ਤੁਸੀਂ ਵਿਰੋਧ ਕਰਤਾ, ਕਾਲੀ ਝੰਡੀਆਂ ਵਿਖਾਤੀ, ਸਭ ਕੁਝ ਹੋ ਗਿਆ, ਫਿਰ ਕੀ ਰੌਲਾ?
ਉਹ ਰੌਲਾ ਗਿਆ ਇਹਨਾਂ ਨੇ ਯਾਰ, ਆ ਬੱਸ ਦੀ ਮੂਹਰੇ ਰਾਜਨਾਥ ਦੇ ਕਰਤੀ, ਕਹਿੰਦੇ ਤੁਸੀਂ ਵਿਰੋਧ ਸਾਈਡ ਪਰ ਕਰਕੇ ਖੜ ਲਓ।
ਹਾਂ,
ਅਸੀਂ ਖੜੇ ਸ਼ਾਂਤਮਈ, ਇਹਨਾਂ ਨੇ ਲਿਆ ਕੇ ਪੁਲਿਸ ਨੇ ਮੂਹਰੇ ਬੱਸ ਲਾਤੀ ਵੀ ਅਸੀਂ ਤੁਸੀਂ ਆਪਣਾ ਕਰੋ, ਤੁਸੀਂ ਝੰਡੀਆਂ ਦਿਖਾਓ, ਸਾਨੂੰ ਕੋਈ ਇਤਰਾਜ਼ ਨਹੀਂ।
ਵਾਅਦਾ ਕੀ ਕੀਤਾ ਸੀ?
ਅਸੀਂ ਵੀ ਕਹਿੰਦੇ ਵੀ ਅਸੀਂ ਸਾਈਡ ਪਰ ਖੜੇ, ਝੰਡੀਆਂ ਦਿਖਾਵਾਂ, ਕੋਈ ਗੱਲ ਨਹੀਂ। ਇਹਨਾਂ ਨੇ ਲਿਆ ਕੇ ਬੱਸ ਮੂਹਰੇ ਲਾਤੀ ਰਾਜਨਾਥ ਨੂੰ ਵੀ ਦੇਖਣ ਦਾ ਇਹਨਾਂ ਨੂੰ ਕਿਸਾਨ ਕਿਸਾਨ ਤਾਂ ਅਸੀਂ ਜੇ ਹੁਣ ਲਾਈ ਇੱਕ ਮਿੰਟ ਲਾਉਣਾ ਭੰਨਣੇ ਨੂੰ ਸਭ ਕੁਝ, ਫਿਰ ਕਹਿਣਗੇ ਕਿਸਾਨ ਇਹ ਆਏ ਆ, ਇਹ ਅੱਤਵਾਦੀ ਆ, ਫਲਾਣਾ ਹੈ। ਇੱਕ ਮਿੰਟ ਦਾ ਕੰਮ ਸਾਡਾ, ਇੱਕ ਮਿੰਟ ਦਾ ਜੇ ਭੰਨਦਾ।
ਪਰ ਤੁਸੀਂ ਇਹ ਦੇਖੋ ਕਿ ਜੋ ਵਿਰੋਧ ਕਰ ਰਹੇ ਹੋ, ਕਈ ਜਗ੍ਹਾ ਵਿਰੋਧ ਹੋ ਰਿਹਾ ਬੀਜੇਪੀ ਦਾ, ਪਰ ਬੀਜੇਪੀ ਵਾਲੇ ਕਹਿ ਰਹੇ ਨੇ ਕਿ ਅਗਰ ਤੁਹਾਨੂੰ ਕੋਈ ਗੱਲਬਾਤ ਹੈ ਸਾਡੇ ਨਾਲ ਤਾਂ ਤੁਸੀਂ ਲੋਕਾਂ ਦਾ ਸਾਡੇ ਪ੍ਰਤੀ ਵੋਟ ਨੂੰ ਨਾ ਕਰ ਦਿਓ ਕਿ ਵੋਟ ਨਾ ਪਾਣ, ਪਰ ਇਹ ਇਹ ਕਾਲੀ ਝੰਡੀਆਂ ਦਿਖਾਣੀਆਂ ਜਾਂ ਘੇਰਨਾ, ਇਹ ਕਿੱਥੇ ਤੋਂ ਇਨਸਾਫ ਹੈ ਜੀ?
ਇਹ ਜਿਹੜੇ ਭਾਈ ਵੋਟਾਂ ਪਾਉਂਦੇ ਤਾਂ ਹੀ ਕਹਿੰਦੇ ਵੀ ਨਾ ਪਾਓ ਇਹਨਾਂ ਨੂੰ। ਵਾਅਦੇ ਕਰੇ ਤੇ ਮੋਦੀ ਨੇ ਜਿਹੜੇ ਚੌਦਾਂ ਚ ਕਰੇ ਤੇ ਕਹਿੰਦੇ ਚਾਹ ਵੇਚਦਾ ਮੁੱਖ ਪ੍ਰਧਾਨ ਮੰਤਰੀ ਫਲਾਣਾ, ਇਹ ਚਾਹ ਵਾਲੇ ਹਾਲਾਤ ਹੈ ਸਭ ਕੁਝ।
ਹੂੰ ਹੂੰ
ਇਹਨੇ ਚਾਹ ਵੇਚਣਾ ਦੇਸ਼ ਵੇਚਤਾ, ਟ੍ਰੇਨਾਂ ਵੇਚਤੇ।
ਹੂੰ
ਇਹ ਲੋਕ ਆ ਜਿਹੜੇ ਅਨਪੜ੍ਹ ਹੈ, ਜਿਹੜੇ ਲੱਗੇ ਪਏ ਇਹਨਾਂ ਦੇ ਮਗਰ ਕੌਲੀ ਚੱਟ।
ਹੂੰ ਪਰ ਤੁਸੀਂ ਸਮਝਾ ਕਿਉਂ ਨਹੀਂ ਪਾਉਂਦੇ ਲੋਕਾਂ ਨੂੰ?
ਕਿਆ ਸਮਝਾਈਏ ਜਿਹੜੇ ਉਹ ਹੁਣ ਮੈਂ ਤਾਂ ਕਾਹਨੂੰ ਤੂੰ ਕਹੋਣਾ ਯਾਰ, ਮੰਦਾ ਚੰਗਾ ਕਹਿ ਹੋ ਜਾਣਾ ਫਿਰ।
ਹੂੰ ਬਿਲਕੁਲ। ਤੇ ਤੁਹਾਨੂੰ ਤੁਹਾਡੇ ਨਾਲ ਪੁਲਿਸ ਮੁਲਾਜ਼ਮਾਂ ਨੇ ਗੱਲਬਾਤ ਕੀਤੀ ਸੀ ਕਿ ਤੁਹਾਡਾ ਸ਼ਾਂਤਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਕਰਵਾਇਆ ਜਾਵੇਗਾ, ਪਰ ਉਸ ਤੋਂ ਬਾਅਦ ਕਿਉਂ ਰੋਸ ਦੇ ਵਿੱਚ ਕਿਉਂ ਆਏ ਤੁਸੀਂ?
ਦੇਖੋ, ਇਹ ਹੈ ਰੋਸ ਇਸ ਗੱਲ ਦਾ ਇਹ ਕਿ ਪ੍ਰੋਟੈਸਟ ਕਰਨਾ ਆਪਣਾ ਹੱਕ ਹੈ, ਸੁਰੱਖਿਆ ਦੇਣੀ ਪੁ- ਪੁਲਿਸ ਦੀ ਜ਼ਿੰਮੇਵਾਰੀ ਹੈ, ਪਰ ਇਹ ਕਿ ਉਹਨਾਂ ਨੂੰ ਇਹ ਪ- ਰੋਸ ਵੀ ਨਾ ਦਿਖੇ, ਅੱਖਾਂ ਤੇ ਪੱਟੀ ਬੰਨ੍ਹ ਅੱਗੇ ਲਿਆ ਕੇ ਬੱਸ ਖੜੀ ਕਰ ਦਿੱਤੀ। ਇਹ ਬੜੀ ਅ, ਜੋ ਰੋਸ ਵਾਲੀ ਗੱਲ ਹੈ। ਜੋ ਇੱਥੇ ਕਮਿਟਮੈਂਟ ਹੋਈ ਸੀ ਕਿ ਅ- ਸਿਰਫ ਉੱਥੇ ਜਿੱਥੇ ਕਿਹਾ ਵੀ ਇੱਕ ਦੁਕਾਨ ਖੜ ਕੇ ਰੋਸ ਦਿਖਾਉਣਾ ਹੈ, ਪਰ ਅੱਗੇ ਲਿਆ ਕੇ ਜੋ ਉਹਨਾਂ ਨੂੰ ਦੇਖਣ ਤੋਂ ਵੀ ਰੋਕਿਆ ਜਾਂਦਾ ਹੈ, ਇਹ ਸਾਡਾ ਜਿਹੜਾ ਹੈਗਾ ਕ- ਆਜ਼ਾਦੀ ਦਾ ਅਧਿਕਾਰ ਨਹੀਂ ਹੈ।
ਪਰ ਲੋਕ ਤਾਂ ਇਹ ਕਹਿ ਰਹੇ ਨੇ ਕਿ ਅਗਰ ਤੁਹਾਨੂੰ ਕੋਈ ਜ਼ਿਆਦਾ ਹੀ ਬੀਜੇਪੀ ਵਾਲੇ ਤੋਂ ਤੰਗ ਪਰੇਸ਼ਾਨ ਨੇ, ਤੁਸੀਂ ਲੋਕਾਂ ਨੂੰ ਅਵੇਅਰ ਕਰ ਦਿਓ ਕਿ ਵੋਟ ਨਾ ਪਾਣ, ਪਰ ਇਸ ਤਰੀਕੇ ਦਾ ਹੁੱਲੜਬਾਜ਼ੀ ਕਰਨੀ ਆ, ਕਹਿੰਦੇ ਕਿ ਨਾ ਕਰੋ।
ਦੇਖੋ, ਜਿਹੜਾ ਇਹ ਸਾਡਾ ਪ੍ਰੋਟੈਸਟ ਕਰਨਾ ਸਾਡਾ ਅਧਿਕਾਰ ਹੈ, ਠੀਕ ਹੈ ਜੀ।
ਅਮਰਜੀਤ ਨੂੰ ਬੁਲਾਈਆਂ।
ਹੂੰ
ਲੋਕਾਂ ਨੇ ਜਿਹੜਾ ਉਹ ਕਰਨਾ ਉਹਦਾ ਚਾਰ ਤਰੀਕ ਨੂੰ ਪਤਾ ਲੱਗੇ ਜਾਣਾ, ਉਹਦਾ ਲੋਕ ਕਰੇ ਰਹੇ ਆ। ਲੇਕਿਨ ਜਿਹੜਾ ਜਿਹੜਾ ਅਸੀਂ ਖੜ ਕੇ ਇੱਕ ਕੋਈ ਵਿਰੋਧ ਕਰਨਾ ਕਿਸੇ ਦਾ, ਉਹ ਤਾਂ ਸਾਡਾ ਅਧਿਕਾਰ ਹੈ ਨਾ, ਉਹ ਉਹ ਵੀ ਸਾਡੇ ਤੋਂ ਖੋਇਆ ਜਾ ਰਿਹਾ।
ਹੂੰ ਹੂੰ ਤਾਂ ਬਿਲਕੁਲ ਤੁਸੀਂ ਦੇਖੋ,
ਬਾਬਾ ਬੱਸ ਲਾਤੀ ਜੀ।
ਸ਼ਾਂਤਮਈ ਵਿਰੋਧ ਕਰ ਰਹੇ ਆ, ਉਰੇ ਖੜੇ ਸਾਰੇ ਬੰਦੇ ਖੜੇ ਆ, ਸਾਰੇ ਬੰਦੇ ਨੇ ਕੋਈ ਹੁੱਲੜਬਾਜ਼ੀ ਨਹੀਂ ਕਰੀ ਹੈਗੀ, ਠੀਕ ਹੈ।
ਬਾਜੀ ਗੱਲ ਹੈ ਸਾਡਾ ਸਾਡਾ ਸ਼ਹਿਰ ਦਾ ਦੁਸਹਿਰੇ ਗਰਾਊਂਡ ਚ ਆਇਆ, ਉਹ ਕਿਉਂ ਵੜਿਆ?
ਤੇ ਮੂਹਰੇ ਇਹਨਾਂ ਨੇ ਮਤਲਬ ਜਿਹੜੇ ਉਹਨਾਂ ਦੀਆਂ ਗੱਡੀਆਂ ਆਈਆਂ, ਇਹਨਾਂ ਨੇ
ਹੂੰ
ਸਾਡੇ ਦੁਸਹਿਰਾ ਗਰਾਊਂਡ ਦੇ ਸ਼ਹਿਰ ਚ ਵੜਿਆ ਕਿਉਂ?
ਮੂਹਰੇ ਬੱਸ ਲਗਾਤੀ ਹੈ।
ਸਾਡੇ ਮੂਹਰੇ ਬੱਸ ਲਾਤੀ, ਅਸੀਂ ਤਾਂ ਝੰਡੇ ਦਿਖਾਉਣੇ ਤੇ ਅਸੀਂ ਕੀ ਕਰਨਾ ਤਾਂ ਹੋਰ।
ਹੈਂ।
ਪਰ ਬੁਲਾਉਣ ਵਾਲੇ ਵੀ ਤਾਂ ਤੁਹਾਡੇ ਇਲਾਕੇ ਦੇ ਹੀ ਨੇ।
ਸੁਰੱਖਿਆ ਦੇ ਕੇ ਸਰ, ਸੁਰੱਖਿਆ ਦੇ ਕੇ ਸਾਨੂੰ ਵੀ ਰਾਮਲੀਲਾ ਗਰਾਊਂਡ 'ਤੇ ਬਿਠਾ ਲੈਂਦੇ ਕਿਸਾਨਾਂ ਨੂੰ।
ਲਾਉਣ ਵਾਲੇ ਸਾਡੇ ਇਲਾਕੇ ਦੇ ਆ, ਪ੍ਰਸ਼ਾਸਨ ਕਰ ਰਿਹਾ ਇਹ।
ਇੱਕ ਮਾਈਕ ਸਾਡੇ ਹੱਥ 'ਚ ਹੁੰਦਾ, ਇੱਕ ਰਾਜਨਾਥ ਦੇ ਹੱਥ 'ਚ ਹੁੰਦਾ। ਸਾਤੋਂ ਜਿੰਨੀ ਮਰਜ਼ੀ ਦੂਰ ਖਾ ਕੇ ਅਸੀਂ ਸਵਾਲ ਤਾਂ ਪੁੱਛ ਸਕਦੇ ਹਾਂ, ਕਿਉਂ ਸਾਨੂੰ ਦਿੱਲੀ ਜਾਣ ਤੋਂ ਰੋਕਿਆ? ਕਿਉਂ ਅਜੇ ਮਿਸ਼ਰਾ ਟੈਣੀ ਨੂੰ ਬਰਖਾਸਤ ਕਿਉਂ ਨਹੀਂ ਕੀਤਾ? ਉਹਨੇ ਸਰੇਆਮ ਗੱਡੀ ਚੜਾਈ ਕਿ ਨਹੀਂ ਚੜਾਈ ਕਿਸਾਨਾਂ ਦੇ? ਬਿਲਕੁਲ ਚੜਾਈ ਆ। ਸ਼ੰਭੂ ਤੁਸੀਂ ਅੱਜ ਵੀ ਕਵਰ ਕਰਕੇ ਦੇਖ ਲਓ, ਕਿੰਨੇ ਸੜਕਾਂ ਦੇ ਵਿੱਚ ਕਿੱਲ ਲੱਗੇ ਹੋਏ ਆ, ਕਿੰਨੀ ਆਰਮੀ ਫੋਰਸ ਲਾ ਕੇ। ਕਿਆ ਗੱਲ ਫਿਰ ਅਸੀਂ ਲਾਹੌਰ ਜਾਈਏ ਭਗਵੰਤ ਮਾਨ ਦੇ ਕਹਿਣ? ਲਾਹੌਰ ਵਾਲੇ ਪਾਸੇ ਬਾਰਡਰ ਪਰ ਤਾਰਾਂ ਘੱਟ ਹੈ ਜੀ, ਜਿੰਨੀ ਇਹਨਾਂ ਨੇ ਸ਼ੰਭੂ ਪਰ ਲਾਈਆਂ ਹੋਈਆਂ।
ਤੇ ਅਸੀਂ ਜਾਈਏ ਕਿੱਥੇ? ਹੁਣ ਸਾਡੇ ਹੀ ਪੰਜਾਬ ਦੇ ਵਿੱਚ ਆ ਕੇ ਅਸੀਂ ਪ੍ਰੋਟੈਸਟ ਵੀ ਨਹੀਂ ਕਰ ਸਕਦੇ। ਸਾਨੂੰ ਰਾਮਲੀਲਾ ਗਰਾਊਂਡ ਦੇ ਵਿੱਚ ਸਾਨੂੰ ਇੱਕ ਪਾਸੇ ਕੁਰਸੀਆਂ ਲਾ ਕੇ ਬਿਠਾ ਦਿੰਦੇ, ਅਸੀਂ ਸਵਾਲ ਪੁੱਛ ਲੈਂਦੇ ਉਹਨਾਂ ਤੋਂ। ਸਾਨੂੰ ਸੜਕ ਤੇ ਖੜਨ ਦੀ ਕੀ ਲੋੜ ਸੀ? ਸਾਨੂੰ ਉੱਥੇ ਬਿਠਾਉਂਦੇ, ਜੇ ਵਿੱਚ ਦਮ ਤਾਂ ਸਾਨੂੰ ਅੱਖਾਂ 'ਚ ਅੱਖ ਪਾ ਕੇ ਸਾਡੇ ਨਾਲ ਗੱਲ ਕਰਦੇ, ਸਾਨੂੰ ਉੱਥੇ ਬਿਠਾਉਂਦੇ ਤਾਂ ਸਹੀ। ਰਾਮਲੀਲਾ ਗਰਾਊਂਡ 'ਚ ਅਸੀਂ ਬੈਠਣ ਤਿਆਰ ਆ। ਸਾਡਾ ਹਿੰਦੂ ਭਾਈਚਾਰਾ ਵੀ ਸਾਡਾ ਆਪਣਾ ਭਾਈਚਾਰਾ, ਸਾਡਾ ਕੋਈ ਵਿਰੋਧ ਨਹੀਂ ਕਿਸੇ ਨਾਲ, ਪਰ ਜਿਹੜਾ ਵੀ ਤਖਤ ਤੇ ਬੈਠੂਗਾ ਦਿੱਲੀ ਤੇ, ਉਹਦਾ ਅਸੀਂ ਵਿਰੋਧ ਕਰੂੰਗੇ ਜੇ ਸਾਡੀਆਂ ਮੰਗਾਂ ਨਹੀਂ ਮੰਨੂਗਾ।
ਠੀਕ ਹੈ, ਬਿਲਕੁਲ ਬਿਲਕੁਲ, ਤੁਸੀਂ ਦੇਖੋ ਕਿ ਰੋਸ ਹੈ ਅ, ਕਿਸਾਨਾਂ ਦੇ ਵਿੱਚ।
ਅਸੀਂ ਡਟ ਕੇ ਕਰਾਂਗੇ ਵਿਰੋਧ।
ਅ, ਤੁਸੀਂ ਵੀ ਅੱਗੇ ਵਧ ਰਹੇ ਸੀ ਨਾਕਾ ਤੋੜ ਕੇ ਪੁਲਿਸ ਵਾਲਿਆਂ ਦਾ, ਪੁਲਿਸ ਵਾਲੇ ਤੁਹਾਨੂੰ ਕਹਿ ਰਹੇ ਕਿ ਰੁਕ ਜਾਓ, ਅੱਗੇ ਕਾਫਲਾ ਜਾ ਰਿਹਾ ਬਹੁਤ ਵੱਡਾ, ਪਰ ਤੁ- ਤੁਹਾਡੇ ਵਿੱਚ ਰੋਸ ਕਿਉਂ ਇੰਨਾ?
ਰੋਸ ਸਾਡੇ ਚ ਆਇਆ ਜੀ, ਪੁਲਿਸ ਨੇ, ਪੰਜਾਬ ਪੁਲਿਸ ਨੇ ਜਦ ਹਰਿਆਣੇ ਚ ਸ਼ੰਭੂ ਬਾਰਡਰ ਤੇ ਸਾਡੇ ਕਿਸਾਨ ਮਰੇ ਤੇ ਉਹਨਾਂ ਨੇ ਹਰਿਆਣੇ ਵਾਲੀ ਪੁਲਿਸ ਨੇ ਪੰਜਾਬ ਵਿੱਚ ਆ ਕੇ ਗੋਲੀਆਂ ਚਲਾਈਆਂ। ਜਾਂ ਪੰਜਾਬ ਪੁਲਿਸ ਕਿੱਥੇ ਸੀ? ਜਾਂ ਕਦੇ ਨਹੀਂ ਮੂਹਰੇ ਬੱਸਾਂ ਲਾਈਆਂ। ਹੁਣ ਜਾਂ ਅਸੀਂ ਰੋ- ਧਰਨਾ ਲਾ ਰਹੇ ਸੀ, ਰੋ ਨਾਰੇ ਮਾਰ ਨਾਰੇ ਮਾਰੀ ਕਰ ਰਹੇ ਸੀ, ਇਹਨੇ ਗੱਡੀਆਂ ਲਾਤੀਆਂ, ਬੱਸਾਂ ਮੂਹਰੇ ਲਾਤੀਆਂ। ਸਾਨੂੰ ਇਸ ਗੱਲ ਦਾ ਰੋਸ ਆਇਆ ਜੀ।
ਠੀਕ ਹੈ, ਬਿਲਕੁਲ, ਤੁਸੀਂ ਦੇਖੋ ਕਿ ਨਾਲ ਡੀਐਸਪੀ ਸਾਹਿਬ ਨਾਲ ਗੱਲਬਾਤ ਸ਼ੁਰੂ ਹੋ ਗਈ ਕਿਸਾਨਾਂ ਦੀ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਇੱਥੇ ਖੜਾ ਕੇ ਪੁੱਛੋ, ਅਸੀਂ ਕੋਲ ਨਹੀਂ ਆਉਂਦੇ, ਅਸੀਂ ਕੋਲ ਨਹੀਂ ਆਉਂਦੇ। ਇੱਥੇ ਖੜਾ ਕੇ ਪੁੱਛੋ ਡਰਾਈਵਰ ਨੂੰ ਕਿਹਨੇ ਹੁਕਮ ਦਿੱਤਾ ਇਹਨੂੰ?
ਡੀਐਸਪੀ ਧਰਮਵੀਰ ਸਿੰਘ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿਸਾਨਾਂ ਨੂੰ ਕਿ ਕਿਤੇ ਨਾ ਕਿਤੇ ਜੋ ਤੁਹਾਡਾ ਪ੍ਰਦਰਸ਼ਨ ਸੀ ਉਹ ਸ਼ਾਂਤਮਈ ਹੋ ਗਿਆ ਹੈ, ਪਰ ਉਸ ਤੋਂ ਬਾਅਦ ਕਿਉਂ ਰੋਸ ਦੇ ਵਿੱਚ ਨੇ ਕਿਸਾਨ, ਤਾਂ ਇਸ ਨੂੰ ਲੈ ਕੇ ਲਗਾਤਾਰ ਸਮਝਾਉਣ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ। ਤਾਂ ਪੁਲਿਸ ਮੁਲਾਜ਼ਮ ਵੀ ਜਿਹੜੇ ਆਪਣੀ ਡਿਊਟੀ ਤੈਨਾਤ ਨੇ, ਤਾਂ ਇਸ ਨੂੰ ਲੈ ਕੇ ਜੋ ਕਿਸਾਨ ਵਿਰੋਧ ਕਰਨ ਵਾਸਤੇ ਆਏ ਸੀ ਤਾਂ ਉਹਨਾਂ ਨੂੰ ਅਹ, ਰੋਕਿਆ ਗਿਆ ਕਿ ਅੱਗੇ ਤੁਸੀਂ ਨਹੀਂ ਜਾ ਸਕਦੇ, ਕਿਉਂਕਿ ਰਾਜਨਾਥ ਸਿੰਘ ਜੋ ਰੱਖਿਆ ਮੰਤਰੀ ਨੇ ਦੇਸ਼ ਦੇ, ਉਹਨਾਂ ਦਾ ਅੱਜ ਇੱਕ ਵੱਡੀ ਰੈਲੀ ਕੁਰਾਲੀ ਦੇ ਵਿੱਚ ਸੀ, ਉਸ ਨੂੰ ਲੈ ਕੇ ਜਿਹੜੀ ਸੁਰੱਖਿਆ ਪੁਲਿਸ ਵੱਲੋਂ ਕੀਤੀ ਹੋਈ ਸੀ। ਤੁਸੀਂ ਦੇਖੋ ਕਿ ਕਿਸਾਨ ਵੱਡੀ ਗਿਣਤੀ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਪਹੁੰਚੇ ਹੋਏ ਸੀ, ਤਾਂ ਰੋਕਣਾ ਸੀ ਰਾਜਨਾਥ ਸਿੰਘ ਨੂੰ, ਇੱਕ ਵਿਰੋਧ ਕਰਨਾ ਸੀ, ਪਰ ਕਿਤੇ ਨਾ ਕਿਤੇ ਕਿਸਾਨਾਂ ਦੇ ਜਿਹੜਾ ਵਿਰੋਧ ਹੈ ਉਹ ਸ਼ਾਂਤਮਈ ਤਰੀਕੇ ਦੇ ਨਾਲ ਇਸ ਜਗ੍ਹਾ ਉੱਤੇ ਸੀ। ਪਰ ਉਸ ਤੋਂ ਬਾਅਦ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਸਾਡਾ ਰੋਸ ਇਹੀ ਹੈ ਕਿ ਜੋ ਸਾਡੇ ਨਾਲ ਗੱਲਬਾਤ ਕਮਿਟਮੈਂਟ ਕੀਤੀ ਸੀ ਅ, ਪੁਲਿਸ ਨੇ, ਉਹ ਕਮਿਟਮੈਂਟ ਪੂਰੀ ਨਹੀਂ ਕੀਤੀ, ਕਿ ਜਦੋਂ ਰਾਜਨਾਥ ਸਿੰਘ ਨਿਕਲਦੇ ਨੇ ਬਸ ਬਿਲਕੁਲ ਅੱਗੇ ਲਗਾ ਦਿੱਤੀ ਜਾਂਦੀ ਹੈ ਪੁਲਿਸ ਵੱਲੋਂ ਕਿ ਰਾਜਨਾਥ ਸਿੰਘ ਬਿਲਕੁਲ ਨਾ ਹੀ ਦੇਖ ਸਕੇ ਕਿਸਾਨਾਂ ਨੂੰ। ਤਾਂ ਇਦਾਂ ਦੀ ਜਿਹੜੀ ਗੱਲਬਾਤ ਹੋਈ ਹੈ ਜਿਸ ਕਰਕੇ ਕਿਸਾਨ ਰੋਸ ਦੇ ਵਿੱਚ ਨੇ। ਤੇ ਤੁਹਾਡੇ ਕੈਮਰਾਮੈਨ ਜਸਪ੍ਰੀਤ ਦੇ ਨਾਲ ਫਤਿਹ ਸਿੰਘ।